ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਬਲੌਗ ਦੇ ਵਿੱਚ। ਅੱਜ ਤੁਹਾਨੂੰ ਆਪਾਂ ਜੀ ਲੈ ਕੇ ਆਏ ਆਪਣੇ ਫਾਰਮ ਦੇ ਵਿੱਚ। ਆਪਾਂ ਤੁਹਾਨੂੰ ਤੁਹਾਨੂੰ ਦਿਖਾਉਂਦੇ ਆ ਵੀ ਆਪਣੀਆਂ ਜਿਹੜੀਆਂ ਗਾਵਾਂ ਨੇ ਘਰੇ ਤਿਆਰ ਕੀਤੀਆਂ ਹੋਈਆਂ ਨੇ, ਹਨਾ। ਇਹਨਾਂ ਗਾਵਾਂ ਬਾਰੇ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਇਹ ਜੀ ਆਪਣੀਆਂ ਘਰ ਦੀਆਂ ਸਾਰੀਆਂ ਵੱਛੀਆਂ ਹਨਾ, ਜਿਹੜੀਆਂ ਅਸੀਂ ਪਹਿਲਾਂ ਤਿਆਰ ਕੀਤੀਆਂ ਹੋਈਆਂ ਨੇ, ਤੇ ਵੱਛੀਆਂ ਤੋਂ ਜੀ ਤਿਆਰ ਹੋਈਆਂ ਵੀਆਂ ਨੇ ਆਪਣੀਆਂ ਗਾਵਾਂ ਜਿਹੜੀਆਂ। ਇਹ ਕੋਈ ਵੀ ਆਪਣੀ ਨਾ ਮੁੱਲ ਦੀ ਨਹੀਂ ਲਿਆਂਦੀ ਹੋਈ ਗਾਂ, ਸਾਰੀਆਂ ਆਪਣੀਆਂ ਘਰੇ ਹੀ ਤਿਆਰ ਕੀਤੀਆਂ। ਪਹਿਲਾਂ ਦੀਆਂ ਹਨਾ ਵੱਛੀਆਂ ਸੀਗੀਆਂ, ਆਪਣੇ ਘਰੇ ਪਸ਼ੂ ਹੁੰਦੇ ਜਿਹੜੇ, ਉਹਨਾਂ ਦੀਆਂ ਵੱਛੀਆਂ ਸੀ, ਉਹ ਤਿਆਰ ਕਰੀਆਂ ਹੋਈਆਂ। ਆਹ ਜੀ ਆਪਣੀ ਵੱਛੀ ਬਹੁਤ ਹੀ ਵਧੀਆ ਬਰੀਡ ਦੀ ਹੈ ਤੇ ਇਹ ਜੀ ਦਸ ਕੁ ਦਿਨ ਦੀ ਹੋਈ ਹੈ ਹਜੇ। ਇਹਨੂੰ ਆਪਾਂ ਦੁੱਧ ਹੀ ਪਿਆਉਂਦੇ ਹੁੰਦੇ ਆ ਫੀਡ ਪਾ ਕੇ। ਤੇ ਜੀ ਇਹ ਆਪਣੇ ਜਦੋਂ ਸਾਰੇ ਪਸ਼ੂ ਨਾ ਆਪਣੇ ਘਰ ਦੀ ਹੈ, ਤੇ ਆਪਣੇ ਜਿੱਥੇ ਆਪਣੇ ਘਰੇ ਫਾਰਮ ਬਣਿਆ ਹੋਇਆ ਨਾ ਮੱਝਾਂ ਦਾ, ਪਹਿਲਾਂ ਉੱਥੇ ਹੀ ਹੁੰਦੇ ਸੀ ਆਪਣੇ ਸਾਰੇ ਪਸ਼ੂ, ਤੇ ਉੱਥੇ ਹੀ ਜਗ੍ਹਾ ਘੱਟ ਹੋਣ ਕਾਰਨ ਹਨਾ ਔਖਾ ਹੋ ਜਾਂਦਾ ਸੀਗਾ। ਫਿਰ ਗਰਮੀ 'ਚ ਵੀ ਔਖਾ ਹੋ ਜਾਂਦਾ ਸੀ, ਸਰਦੀਆਂ 'ਚ ਵੀ, ਕਿਉਂ ਅੰਦਰ ਇੰਨੀ ਜਗ੍ਹਾ ਹੈ ਨਹੀਂ ਸੀ ਬੰਨ੍ਹਣ ਦੀ ਪਸ਼ੂਆਂ ਨੂੰ। ਤੇ ਫਿਰ ਅਸੀਂ ਇਹ ਸੋਚਿਆ ਵੀ ਆਪਾਂ ਨਾ ਗਾਵਾਂ ਦਾ ਜਿਹੜਾ ਫਾਰਮ ਆ ਹਨਾ, ਉਹ ਅਲੱਗ ਤਿਆਰ ਕਰ ਲੈਂਦੇ ਹਾਂ। ਤੇ ਆਪਾਂ ਇਹ ਜਿਹੜਾ ਗਾਵਾਂ ਦਾ ਫਾਰਮ ਆ ਆਪਣੀ ਜ਼ਮੀਨ ਦੇ ਵਿੱਚ ਬਾਹਰਲੀ ਸਾਈਡ ਹੀ ਨਾ ਆਪਣੇ ਘਰ ਤੋਂ ਤਿਆਰ ਕੀਤਾ। ਤੇ ਜੀ ਇਹ ਜਿਹੜੀਆਂ ਵੱਛੀਆਂ ਸਾਰੀਆਂ ਆਪਾਂ ਬਰੀਡ ਦੀਆਂ ਜੀ, ਆਹ ਸਿਰਫ ਹਜੇ ਇੱਕ ਸਾਲ ਸੱਤ ਮਹੀਨੇ ਦੀ ਵੱਛੀ ਆ ਤੇ ਚਾਰ ਮਹੀਨਿਆਂ ਦੀ ਗੱਭ ਆ, ਤੇ ਬਹੁਤ ਹੀ ਵਧੀਆ ਜੀ ਹਨਾ ਇਹ ਬਰੀਡ ਦੀ ਵੱਛੀ ਹੈਗੀ। ਇਹ ਆਪਣੀਆਂ ਆਪ ਦੀਆਂ ਤਿਆਰ ਕਰੀਆਂ ਹੋਈਆਂ ਜੀ ਵੱਛੀਆਂ। ਤੇ ਆਹ ਵਾਲੀਆਂ ਜੀ ਤਿੰਨ, ਇਹ ਤੋਂ ਤਿੰਨ ਤਿੰਨ ਮਹੀਨੇ ਇਹਨਾਂ ਦਾ ਫਰਕ ਹੈ ਜੀ, ਆਹ ਤਿੰਨ ਤਿੰਨ ਮਹੀਨੇ ਤੋਂ ਛੋਟੀਆਂ ਨੇ ਤੇ ਬਿਲਕੁਲ ਤਿਆਰ ਨੇ ਜੀ ਹੁਣ, ਤੇ ਦੇਖ ਸਕਦੇ ਹੋ ਤੁਸੀਂ। ਤੇ ਆਹ ਵਾਲੀਆਂ ਜੀ ਆਪਣੀਆਂ ਝੋਟੀਆਂ ਨੇ, ਕੱਟੀਆਂ ਹਨਾ। ਉਧਰ ਆਪਣੀ ਜਗ੍ਹਾ ਘੱਟ ਹੋਣ ਕਰਕੇ ਹਨਾ ਇਹ ਇਹਨਾਂ ਨੂੰ ਇਹ ਤਾਂ ਖੁੱਲ੍ਹੇ ਛੱਡੇ ਹੋਏ ਹੈਗਾ, ਇਹਨਾਂ ਵਾਸਤੇ ਇਹ ਜਗ੍ਹਾ ਬਣਾਈ ਹੋਈ ਆ। ਇਸ ਤੋਂ ਵੱਡਾ ਕਰਨ ਵਾਸਤੇ ਵੀ ਜੀ ਆਪਣੇ ਆਹ ਨਾ ਤੁਸੀਂ ਦੇਖ ਸਕਦੇ ਹੋ, ਦੇਖ ਰਹੇ ਹੋਵੋਗੇ, ਤੇ ਆਪਣੇ ਨਾ ਜੀ ਇਹ ਪੋਲ ਗੱਡੇ ਹੋਏ ਨੇ ਦੇਖੋ, ਤੇ ਇਹਨਾਂ ਦੇ ਵਿੱਚ ਨਾ ਆਪਾਂ ਇਹਨੂੰ ਵੱਡਾ ਕਰਾਂਗੇ। ਤੇ ਜਿਹੜੇ ਆ ਲੱਕੜ ਦੇ ਆ ਨਾ ਵਿੱਚੋਂ ਬਾਂਸ ਆ, ਇਹ ਚੱਕ ਦੇਣੇ ਹੈਗੇ। ਤੇ ਤੁਸੀਂ ਦੇਖ ਰਹੇ ਆਪਣੀਆਂ ਜੀ ਵੱਛੀਆਂ ਝੋਟੀਆਂ ਹਨਾ, ਦੇਖੋ ਕਿੰਨੀਆਂ ਵਧੀਆ ਨੇ, ਕਿਵੇਂ ਮਸਤੀ ਨਾਲ ਪਈਆਂ, ਤੇ ਆਪਣੀ ਸਫਾਈ ਪੂਰੀ ਹੁੰਦੀ ਹੈ ਜੀ ਆਪਣੇ ਫਾਰਮ ਦੇ ਵਿੱਚ। ਤੇ ਦੇਖੋ ਜੀ ਜਿਹੜੀ ਆਹ ਵੱਛੀ ਹੈ ਜੀ, ਇਹ ਵੀ ਬਹੁਤ ਵਧੀਆ ਬਰੀਡ ਦੀ ਤਿਆਰ ਕੀਤੀ। ਆਪਣੀਆਂ ਸੱਤ ਵੱਛੀਆਂ ਬਾਹਰ ਨੇ ਜੀ, ਬਾਹਰ ਉਹਨਾਂ ਨੂੰ ਵਾਸਤੇ ਨਾ ਆਹ ਅਲੱਗ ਬਣਾਇਆ ਸੀ ਜੀ ਛੱਡਣ ਵਾਸਤੇ ਖੁੱਲ੍ਹੀਆਂ। ਤਿੰਨ ਮਹੀਨੇ ਤੱਕ ਆਪਾਂ ਪਾਉਂਦੇ ਹਾਂ ਜੀ ਫੀਡ ਇਹਨਾਂ ਨੂੰ ਹਨਾ, ਕਾਫ ਸਟਾਰਟਰ ਹੁੰਦੀ ਜਿਹੜੀ ਵੱਛੀਆਂ ਵਾਲੀ, ਛੋਟੀਆਂ ਵਾਲੀ, ਤਿੰਨ ਮਹੀਨੇ ਤੱਕ ਉਹ ਪਾਉਂਦੇ ਆਪਾਂ, ਪੱਠੇ ਨਹੀਂ ਪਾਉਂਦੇ ਤਿੰਨ ਮਹੀਨੇ ਤੱਕ। ਤੇ ਉਸ ਤੋਂ ਬਾਅਦ ਹਨਾ ਆਪਾਂ ਪਾਉਂਦੇ ਹੁੰਦੇ ਹਾਂ ਜੀ ਹੀਫ ਕੇਅਰ, ਜਦੋਂ ਚਾਰ ਮਹੀਨਿਆਂ ਦੀ, ਚੌਥਾ ਮਹੀਨਾ ਹਨਾ ਵੱਛੀ ਨੂੰ ਲੱਗ ਜਾਂਦਾ, ਤੇ ਉਸ ਤੋਂ ਬਾਅਦ ਆਪਾਂ ਬਾਹਰ ਛੱਡ ਦਿੰਦੇ ਹਾਂ। ਬਾਹਰ ਇਹਨਾਂ ਦੇ ਵਾਸਤੇ ਨਾ ਅਲੱਗ ਬਣਾਇਆ ਹੋਇਆ ਹੈਗਾ ਆਪਣਾ ਜਗ੍ਹਾ ਜਿਹੜੀ ਵੱਛੀਆਂ ਵਾਸਤੇ। ਇਹ ਜੀ ਆਪਾਂ ਜੇ ਆਪਾਂ ਮਿਹਨਤ ਨਾਲ ਕੰਮ ਕਰਦੇ ਹਾਂ ਹਨਾ, ਸਾਰਾ ਕੁਛ ਹੀ ਆਪਣਾ ਗਾ ਬਣ ਜਾਂਦਾ ਹੈਗਾ। ਤੇ ਜੇ ਹੁਣ ਆਪਾਂ ਮਿਹਨਤ ਨਾ ਕਰਾਂਗੇ ਹਨਾ, ਮਿਹਨਤ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈਗਾ। ਤੇ ਆਹ ਦੇਖੋ ਜੀ, ਆਪਾਂ ਟੈਂਕੀ ਧਰਵਾਈ ਸੀ ਇਹਨਾਂ ਵਾਸਤੇ, ਆਪਾਂ ਇਹਨਾਂ ਵਾਸਤੇ ਲਗਵਾਏ ਸੀ ਫੁਹਾਰੇ। ਦੇਖੋ ਜੀ, ਆਹ ਜੀ ਲੱਗੇ ਹੋਏ ਨੇ ਫੁਹਾਰੇ।
ਬਾਹਰਲੀ ਸਾਈਡ ਜੀ ਆਹ ਨਾ ਆਪਣੀ ਧੁੱਪ ਤੋਂ ਹਨਾ, ਬਾਹਰਲੀ ਸਾਈਡ ਜਿਹੜੀਆਂ ਨੇ ਚਾਦਰਾਂ ਪਾਈਆਂ ਹੋਈਆਂ ਨੇ ਵੀ ਧੁੱਪ ਨਾ ਆਵੇ, ਇੱਧਰਲੀ ਸਾਈਡ ਤੋਂ ਨਾ ਧੁੱਪ ਆਉਂਦੀ ਹੁੰਦੀ ਹੈਗੀ। ਤੁਸੀਂ ਦੇਖੋ ਜੀ ਫੁਹਾਰੇ, ਹੁਣ ਜੀ ਦੋ ਦਿਨ ਤੋਂ ਮੌਸਮ ਠੀਕ ਹੈਗਾ ਹਨਾ, ਤੇ ਇਸ ਲਈ ਨਾ ਫੁਹਾਰੇ ਨਹੀਂ ਚੱਲ ਰਹੇ। ਤੇ ਜਦੋਂ ਥੋੜ੍ਹੀ ਗਰਮੀ ਹੋ ਜਾਂਦੀ ਹੈ ਨਾ, ਜਿਵੇਂ ਲੋਆਂ ਚੱਲਦੀਆਂ ਹੁੰਦੀਆਂ, ਤੇ ਉਦੋਂ ਆਪਣੇ ਸਾਰੇ ਪਸ਼ੂ ਹਨਾ ਆਰਾਮ ਨਾਲ ਇੱਥੇ ਖੜ੍ਹ ਜਾਂਦੇ ਹੈਗੇ ਤੇ ਬਹੁਤ ਹੀ ਵਧੀਆ ਰਾਤ ਨੂੰ ਵੀ ਵਧੀਆ ਰਹਿੰਦੀ ਹੈ ਤੇ ਦਿਨੇ ਵੀ। ਤੇ ਆਪਾਂ ਆਪਣੀ ਦੁੱਧ ਚੋਣ ਵਾਲੀ ਮਸ਼ੀਨ ਵੀ ਹੈ ਨਾ, ਮਿਲਕਿੰਗ ਮਸ਼ੀਨ ਵੀ ਲੱਗੀ ਹੋਈ ਆ। ਤੇ ਇਸ ਲਈ ਨਾ ਆਪਣੇ ਬੱਚੇ ਵੀ ਨਾ ਆਪਣੇ ਨਾਲ ਕੰਮ ਕਰਵਾਉਂਦੇ ਆ ਸਕੂਲ ਤੋਂ ਆ ਕੇ। ਤੇ ਆਏਂ ਨਹੀਂ ਹੈਗਾ ਜੀ ਆਪਾਂ ਵੀ ਇਕੱਲੇ ਹੈਲਪਰ 'ਤੇ ਹੈ ਨਾ, ਹੈਲਪਰ ਰੱਖਿਆ ਹੋਇਆ ਆਪਣਾ, ਹੈਲਪਰ 'ਤੇ ਨਾ ਕੰਮ ਆਪਾਂ ਛੱਡ ਦੇਣਾ ਸਾਰਾ। ਤੇ ਅਸੀਂ ਆਪ ਹੈ ਨਾ ਦੋਨੋਂ ਦਰਾਣੀ ਜਠਾਣੀ ਤੇ ਆਪਣੇ ਦੋ ਬੱਚੇ ਨੇ, ਉਹ ਹੈ ਨਾ ਸਕੂਲ ਤੋਂ ਆ ਕੇ ਵੀ ਸਾਰਾ ਕੰਮ ਨਾਲ ਕਰਵਾਉਂਦੇ ਹੈਗੇ। ਤੇ ਉਸ ਤੋਂ ਬਾਅਦ ਜੀ ਆਪਣਾ ਨਾਲ ਖੇਤੀਬਾੜੀ ਦਾ ਹੈ ਨਾ ਧੰਦਾ ਹੈਗਾ, ਮੇਰੇ ਹਸਬੈਂਡ ਤੇ ਮੇਰੇ ਦਿਓਰ ਹੈ ਨਾ ਉਹ ਕਰਦੇ ਨੇ ਆਪਣੇ ਖੇਤੀ ਦਾ ਕੰਮ। ਤੇ ਜਿਸ ਦਿਨ ਫ੍ਰੀ ਹੁੰਦੇ ਆ ਜੀ ਉਹ ਫਿਰ ਨਾਲ ਆਪਣੇ ਕਰਵਾਉਂਦੇ ਵੀ ਆ, ਵੀ ਇਹ ਨਹੀਂ ਹੈਗਾ ਵੀ ਅਸੀਂ ਸਾਡੇ 'ਤੇ ਛੱਡ ਦਿੰਦੇ ਆ ਜਾਂ ਹੈ ਨਾ ਆਪਾਂ ਹੈਲਪਰ 'ਤੇ ਛੱਡ ਦਿੰਦੇ ਆ। ਹਾਂਜੀ, ਆਪਾਂ ਨਾ ਤੁਹਾਨੂੰ ਗਾਵਾਂ ਤੋਂ ਬਾਅਦ ਹੈ ਨਾ, ਗਾਵਾਂ ਦਿਖਾ ਕੇ ਉਸ ਤੋਂ ਬਾਅਦ ਆਪਾਂ ਘੰਟਾ ਕਰ ਲਈ ਰੈਸ ਰੈਸਟ। ਉਸ ਤੋਂ ਬਾਅਦ ਜੀ ਆ ਕੇ ਆਪਾਂ ਚਾਹ ਚੂਹ ਬਣਾਈ ਹੈ ਨਾ, ਤੇ ਆਪਣੇ ਨਾ ਉਹ ਜਿਹੜਾ ਆਪਾਂ ਜੀਰੀ ਵਾਸਤੇ ਪਨੀਰੀ ਤਿਆਰ ਕਰਨੀ ਹੈਗੀ, ਤੇ ਉਹਦੇ ਵਾਸਤੇ ਬਾਣ ਗਏ ਸੀ ਤਿਆਰ ਕਰਨ। ਤੇ ਉਹਨਾਂ ਨੇ ਕਹਿੰਦੇ ਵੀ ਖੇਤ ਹੈ ਨਾ ਚਾਹ ਪਾਣੀ ਸਾਡਾ ਖੇਤ ਆਵੇ, ਇਹਨਾਂ ਰੋਟੀ ਬਣਾ ਕੇ ਭੇਜੀ ਖੇਤ। ਆਪਾਂ ਇੱਕ ਦੋ ਬੰਦਿਆਂ ਲਈ, ਆਪਣੇ ਤਾਂ ਰੋਟੀ ਖਾਂਦੇ ਨਹੀਂ ਹੈਗੇ, ਤੇ ਉਹ ਨਾਲ ਸੀਗੇ ਜਿਹੜੇ ਇੱਕ ਦੋ ਬੰਦੇ ਹੈ ਨਾ, ਵੀ ਉਹਨਾਂ ਨੂੰ ਵੀ ਰੋਟੀ ਅਗਲਾ ਖਾਂਦਾ ਹੁੰਦਾ, ਜਦੋਂ ਆਪਾਂ ਨਹੀਂ ਖਾਂਦੇ ਅਗਲਾ ਤਾਂ ਖਾਂਦਾ, ਇਸ ਲਈ ਉਹਨਾਂ ਰੋਟੀ ਬਣਾ ਕੇ ਭੇਜੀ। ਤੇ ਹੁਣ ਆਪਾਂ ਜੀ ਸਬਜ਼ੀ ਕੱਟ ਲਈ ਹੈ ਤੇ ਹੁਣ ਆਪਾਂ ਮੱਝਾਂ ਨੂੰ ਨਾ ਪਾਣੀ ਪਿਲਾਉਂਦੇ ਹਾਂ, ਕਿਉਂਕਿ ਨਾਲ ਆਪਣਾ ਰਾਜੂ ਗਿਆ ਹੋਇਆ ਅੱਜ। ਤੇ ਆਪਾਂ ਫਿਰ।
ਹੁਣ ਤਾਂ ਪਾਣੀ ਭਰ ਕੇ ਪੀਂਦਾ, ਠੰਡ ਹੋ। ਪੀ ਲਾ, ਹੋਰ ਪੀ ਲਾ ਬਸ। ਇਹਨਾਂ ਨੂੰ ਜੇ ਆਪਾਂ ਬਾਲਟੀਆਂ ਨਾਲ ਹੀ ਪਿਆ ਦਿੰਦੇ ਹੁੰਦੇ ਹਾਂ, ਫਿਰ ਨਾ ਖਿੱਚਾ ਧੂਹੀ ਕਰਨੀ ਪੈਂਦੀ ਹੈ ਬਾਹਲੀ। ਲੈ ਪਾਣੀ ਪੀ ਲਾ। ਹੋ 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 ਹੋ। ਤੂੰ ਪਾਣੀ ਪੀਣਾ? ਪਾਣੀ ਪੀਣਾ? ਦੁੱਧ ਪੀਏਗਾ ਤੂੰ? ਇਹ ਥੋੜੇ ਦਿਨਾਂ ਦੀ ਹੈ ਜੀ, ਪੰਜ ਛੇ ਕੁ ਦਿਨਾਂ ਦੀ ਹੈ ਜੀ। ਪੀਣਾ ਨਹੀਂ ਤੂੰ? ਪੀ ਲਾ। ਚਲੋ ਜੀ, ਕੱਟੇ ਵੱਛਿਆਂ ਨੂੰ ਪਾਣੀ ਆਪਾਂ ਪਿਆ ਦਿੱਤਾ ਹੈ ਜੀ। ਹੁਣ ਆਪਾਂ ਚੱਲਦੇ ਹਾਂ ਜੀ ਹੁਣ ਆਪਾਂ ਕਰਦੇ ਹਾਂ ਜੀ ਬੱਚਿਆਂ ਦੀ ਵਰਦੀ। ਮੱਝਾਂ ਨੂੰ ਪਾਣੀ ਪਿਆ ਦਿੱਤਾ ਜੀ ਆਪਾਂ, ਕੱਟੀਆਂ ਜੀ, ਬੱਚਿਆਂ ਨੂੰ ਛੋਟਿਆਂ ਨੂੰ ਵੀ ਪਿਆ ਦਿੱਤਾ ਤੇ ਹੁਣ ਆਪਣਾ ਰਹਿ ਗਿਆ ਜੀ ਜੱਗੂ। ਜੱਗੂ ਨੂੰ ਪਿਆਉਣਗੇ ਆਪੇ। ਪਹਿਲਾਂ ਤਾਂ ਜੀ ਪਿਆ ਦਿੰਦੇ ਹੁੰਦੇ ਸੀ ਅਸੀਂ ਹਨਾ, ਤੇ ਹੁਣ ਨਾ ਇਹ ਖਿੱਚ ਧੂ ਬਾਹਲੀ ਕਰਨ ਲੱਗ ਗਿਆ। ਆ ਜੀ ਆਪਣਾ ਜੱਗੂ, ਇਹ ਨਾ ਹੁਣ ਖਿੱਚਣ ਲੱਗ ਗਿਆ ਜੀ। ਪਹਿਲਾਂ ਨਹੀਂ ਸੀ ਖਿੱਚਦਾ ਹੁੰਦਾ, ਹੁਣ ਵੱਡਾ ਹੋ ਗਿਆ ਤੇ ਇਸ ਲਈ ਨਾ ਇਹਨੂੰ ਪਾਣੀ ਆਪ ਹੀ ਪਿਲਾਉਂਦੇ ਨੇਗੇ। ਅੱਗੇ ਵਾਰ ਵਾਰ ਰਹਿੰਦੇ ਹਨਾ, ਖਿੱਚ ਕੇ ਭੱਜਣ ਤੇ। ਵੈਸੇ ਨੱਥ ਮਾਰੀ ਹੋਈ ਹੈ, ਫਿਰ ਵੀ ਇਹ ਖਿੱਚ ਲੈਂਦਾ ਹੈਗਾ। ਬੱਚੇ ਵੀ ਨਹੀਂ ਖੋਲ੍ਹਦੇ ਹੁਣ ਇਹਨੂੰ ਤੇ ਅਸੀਂ ਆਪ ਵੀ ਨਹੀਂ ਖੋਲ੍ਹਦੇ, ਕਿਉਂਕਿ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਹਨਾ, ਮਾਰਦਾ ਮੁਰਦਾ ਨਹੀਂ ਹੈਗਾ, ਵੈਸੇ ਖਿੱਚ ਖਿੱਚਦਾ ਹੈਗਾ। ਹਾਂਜੀ, ਆਪਾਂ ਪਾਣੀ ਪਿਆਏ ਸੀਗੇ ਤੇ ਹੁਣ ਟਾਈਮ ਹੋ ਗਿਆ ਪੌਣੇ ਪੰਜ ਦਾ। ਆਪਾਂ ਪੰਜ ਵਜੇ ਧਾਰਾਂ ਚੋਣ ਹਨਾ ਲੱਗ ਜਾਂਦੇ, ਕਈ ਪੌਣੇ ਪੰਜ ਵੀ ਲੱਗ ਜਾਂਦੇ ਆ, ਤੇ ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਤੇ ਇਸ ਲਈ ਹਨਾ ਆਪਾਂ ਵਰਦੀ ਪ੍ਰੈਸ ਕਰਕੇ ਨਾ ਲਾਈਟ ਵਗ ਜਾਂਦੀ ਜੀ, ਫਿਰ ਸੁਬਾਹ ਔਖਾ ਹੋ ਜਾਂਦਾ ਗਾ, ਹਨੇਰੀ ਆ ਜਾਂਦੀ ਹੈ ਹਰ ਰੋਜ਼। ਤੇ ਅੱਜ ਆਪਾਂ ਫਿਰ ਵਰਦੀ ਹਨਾ ਪ੍ਰੈਸ ਕਰਕੇ ਫਿਰ ਧਾਰਾਂ ਚੋਵਾਂਗੇ। ਹੁਣ ਪੰਜ ਮਿੰਟ ਲੇਟ ਹੋ ਜਾਵਾਂਗੇ ਤੇ ਉਸ ਤੋਂ ਬਾਅਦ ਵੀ ਫਿਰ ਨਾ ਸਵੇਰੇ ਔਖਾ ਹੋ ਜਾਂਦਾ ਗਾ ਸੁਬਾਹ, ਤੇ ਕਿਉਂਕਿ ਦਿਨਾਂ ਦਾ ਬਹੁਤ ਫਰਕ ਪਿਆ ਪਿਆ ਹਨਾ ਜੀ, ਤੇ ਬੱਚੇ ਜਲਦੀ ਸਕੂਲ ਜਾਂਦੇ ਆ ਸਵੇਰੇ, ਤੇ ਇਸ ਲਈ ਨਾ ਆਪਾਂ ਹੁਣ ਹੁਣੇ ਵਰਦੀ ਹਨਾ ਪ੍ਰੈਸ ਕਰਕੇ ਤੇ ਫਿਰ ਆਪਾਂ ਧਾਰਾਂ ਚੋ ਚੱਲਾਂਗੇ। ਸਵੇਰੇ ਕੰਮ ਨੂੰ ਜਲਦੀ ਹੋ ਜ਼ਿਆਦਾ ਹੋ ਜਾਂਦੇ ਆ ਜੀ, ਸਵੇਰੇ ਕੰਮ ਜ਼ਿਆਦਾ ਹੋ ਜਾਂਦੇ ਆ ਜੀ, ਇਸ ਲਈ ਨਾ ਹਨਾ ਸਵੇਰੇ ਸਵੇਰੇ ਔਖਾ ਹੋ ਜਾਂਦਾ। ਫਿਰ ਉਧਰ ਪਸ਼ੂਆਂ ਨਹੀਂ ਜਾਣਾ ਪੈਂਦਾ, ਫਿਰ ਬੱਚਿਆਂ ਦੀ ਰੋਟੀ ਤਿਆਰ ਕਰਨੀ ਪੈਂਦੀ ਹੈ ਹਨਾ ਸਕੂਲ ਜਾਣਾ ਕਰਕੇ, ਤੇ ਉਸ ਤੋਂ ਬਾਅਦ ਹਨਾ ਫਿਰ ਤੁਹਾਨੂੰ ਪਤਾ ਘਰ ਦੇ ਕਿੰਨੇ ਕੰਮ ਹੋ ਜਾਂਦੇ ਆ ਛੋਟੇ ਛੋਟੇ। ਲੈ ਸੁਬਾਹ ਹੋ ਜਾਂਦਾ। ਤੇ ਹੁਣ ਇਸ ਲਈ ਨਾ ਹੁਣੇ ਵਰਦੀ ਹਨਾ ਜਿਹੜੀ ਆ ਆਪਾਂ ਪ੍ਰੈਸ ਕਰਕੇ ਰੱਖ ਦਿੰਦੇ ਹਾਂ। ਆਪ ਨੂੰ ਵੀ ਘੋਲ ਹੋ ਜਾਂਦੀ ਹੈ ਜੀ ਸਵੇਰੇ ਸਵੇਰੇ ਤਾਂ ਔਖੇ ਲੱਗਦੇ ਆ ਇਸ ਵੇਲੇ ਤਾਂ ਕਿੰਨਾ ਮਰਜ਼ੀ ਹੋਵੇ ਕੰਮ, ਸੁਬਾਹ ਫਿਰ ਔਖਾ ਹੋ ਜਾਂਦਾ ਗਾ। ਹੁਣ ਆਪਾਂ ਸਬਜ਼ੀ ਬਣਾ ਲਈ ਆ ਤੇ ਹਾਂਜੀ, ਸੁਮੀਤ ਦੇ ਡੈਡੀ ਵਰਗੇ ਖੇਤੋਂ ਆ ਗਏ ਸੀਗੇ ਤੇ ਉਹਨਾਂ ਨੇ ਗਾਵਾਂ ਨੂੰ ਹਨਾ ਪਾਣੀ ਪਿਲਾਤਾ ਸੀਗਾ। ਤੇ ਹੁਣ ਬਸ ਆਪਾਂ ਧਾਰਾਂ ਹੀ ਚੋਣੀਆਂ ਗੀਆਂ, ਧਾਰਾਂ ਚੋ ਕੇ ਬਸ ਉਸ ਤੋਂ ਬਾਅਦ ਹਨਾ ਫਿਰ ਕੰਮ ਥੋੜਾ ਜਿਹਾ ਹੋ ਜਾਂਦਾ ਜੀ। ਧਾਰਾਂ ਦਾ ਥੋੜਾ ਜਿਹਾ ਟਾਈਮ ਵੀ ਵੱਧ ਲੱਗ ਜਾਂਦਾ ਹੈਗਾ ਤੇ ਥੋੜਾ ਜਿਹਾ ਧਾਰਾਂ ਦਾ ਕੰਮ ਵੀ ਹਨਾ ਵੱਧ ਵਾਲੀ ਹੁੰਦਾ ਹੈਗਾ।